ਜਿਹੜੀਆਂ ਸਾਡੀਆਂ ਬੱਸਾਂ ਕਿਸੇ ਦੇ ਟਾਇਰ ਹੈ ਨਹੀਂ ਕਿਸੇ ਦੇ ਬੈਟਰੀ ਹੈ ਨਹੀਂ ਤਨਖਾਹਾਂ ਨਹੀਂ ਕਰਤਾ ਨੂੰ ਮਿਲ ਰਹੀਆਂ ਹੁਣ ਸਾਡੀ ਤਨਖਾਹ ਕੱਲ 24 ਤਰੀਕ ਨੂੰ ਪਾਈਏ ਦੋ ਵਾਰੀ ਚੱਦੀ ਅੱਧੀ ਕਰਕੇ ਪਾਈ ਹੈ ਬਠਿੰਡਾ ਨਗਰ ਨਿਗਮ ਵੱਲੋਂ ਕੁਝ ਸਮਾਂ ਪਹਿਲਾਂ ਪੀਆਰਟੀਸੀ ਦੀ ਮਦਦ ਦੇ ਨਾਲ ਸਿਟੀ ਮੀਨੀ ਬੱਸਾਂ ਚਲਾਈਆਂ ਗਈਆਂ ਸਨ ਇਹ ਬੱਸਾਂ ਨਗਰ ਨਿਗਮ ਵੱਲੋਂ ਦਿੱਤੀਆਂ ਗਈਆਂ ਸਨ ਅਤੇ ਡਰਾਈਵਰ ਕੰਡੈਕਟਰ ਵੀ ਠੇਕੇ ਤੇ ਆਧਾਰ ਤੇ ਭਰਤੀ ਕੀਤੇ ਗਏ ਸਨ ਪਰ ਇਹ ਨਦੀ ਮੈਨੇਜਮੈਂਟ ਪੀਆਰਟੀਸੀ ਨੂੰ ਸੌਂਪੀ ਗਈ ਸੀ ਕੁਝ ਸਮਾਂ ਚੱਲਣ ਤੋਂ ਬਾਅਦ ਇਹਨਾਂ ਬੱਸਾਂ ਦੀਆਂ ਬੈਟਰੀਆਂ ਖਰਾਬ ਹੋ ਗਈਆਂ ਤਾਂ ਵੱਡੀ ਗਿਣਤੀ ਦੇ ਵਿੱਚ ਹੁਣੇ ਬੱਸਾ ਪੀਆਰਟੀਸੀ ਵਰਕਸ਼ਾਪ ਦੇ ਵਿੱਚ ਬੈਟਰੀਆਂ ਬਿਨਾ ਕਬੜ ਬਣੀਆਂ ਹੋਈਆਂ ਖੜੀਆਂ ਹੋਈਆਂ ਨੇ ਕਿਉਂਕਿ ਇਹ ਬੱਸਾਂ ਬੈਟਰੀ ਤੋਂ ਬਿਨਾਂ ਨਹੀਂ ਚੱਲਦੀਆਂ ਕਿਉਂਕਿ ਪੁਰਾਣੀਆਂ ਬੱਸਾਂ ੱੱਕੇ ਦੇ ਨਾਲ ਸਟਾਰਟ ਹੋ ਜਾਂਦੀਆਂ ਸਨ ਪਰ ਜੇ ਇਹਨਾਂ ਬੱਸਾਂ ਦੀ ਬੈਟਰੀ ਖਰਾਬ ਹੋ ਜਾਂਦੀ ਹੈ ਤਾਂ ਇਹ ੱੱਕੇ ਦੇ ਨਾਲ ਸਟਾਰਟ ਵੀ ਨਹੀਂ ਹੁੰਦੀ ਕਈ ਵਾਰ ਡਰਾਈਵਰਾਂ ਵੱਲੋਂ ਆਪਣੇ ਕੋਲੋਂ ਖਰਚ ਕੇ ਬੈਟਰੀਆਂ ਤਰਵਾਇਆਂ ਗਈਆਂ ਨੇ ਅਤੇ ਕਈ ਵਾਰ ਲੋਕਾਂ ਨੇ ਵੀ ਆਪਣੇ ਸਹੂਲਤ ਦੇ ਲਈ ਕਿਹਾ ਕਿ ਬੈਟਰੀਆਂ ਤਰਵਾਉਣ ਦੇ ਲਈ ਅਸੀਂ ਪੈਸੇ ਦੇ ਦਿੰਦੇ ਹਾਂ ਪਰ ਸਰਕਾਰ ਵੱਲੋਂ ਕੋਈ ਸਹਾਇਤਾ ਨਾ ਦੇਣ ਕਾਰਨ ਇਹ ਨਵੀਆਂ ਬੱਸਾਂ ਐਵੇਂ ਹੀ ਕਬਾੜ ਵਾਂਗ ਖੜੀਆਂ ਹੋਈਆਂ ਨੇ ਹਣਿ ਭਾਂਜੀ ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦਾ ਜਿਹੜੀਆਂ ਬੱਸਾਂ ਖੜੀਆਂ ਹੋਈਆਂ ਹੋਈਆਂ ਮੇਰਾ ਨਾਮ ਹੈ ਹਰਮਨ ਸਿੰਘ ਭੋਲਾ ਜੀ ਸੂਬਾ ਕਾਰਜਕਾਰੀ ਪ੍ਰਧਾਨ ਆਜ਼ਾਦ ਯੂਨੀਅਨ ਬੱਸਾਂ ਵਾਰੇ ਜਿਹੜੀ ਤੁਸੀਂ ਗੱਲ ਕਰਦੇ ਹੋ ਸਾਰ ਅਸੀਂ ਤਾਂ ਲੰਮੇ ਸਮੇਂ ਤੋਂ ਇਹ ਲੜਾਈਆਂ ਲੜਦੇ ਆ ਰਹੇ ਹਾਂ ਜਿਹੜੀਆਂ ਸਾਡੀਆਂ ਬੱਸਾਂ ਕਿਸੇ ਦੇ ਟਾਇਰ ਹੈ ਨਹੀਂ ਕਿਸੇ ਦੇ ਬੈਟਰੀ ਹੈ ਨਹੀਂ ਇੱਕ ਗੱਡੀ ਦੇ ਲਾ ਕੇ ਦੂਸਰੀ ਦੇ ਲਾ ਦਿੰਦੇ ਆ ਦੂਸਰੀ ਖੜ ਜਾਂਦੀ ਹੈ ਬੈਟਰੀਆਂ ਬਣਾ ਗੱਡੀਆਂ ਸਾਡੀਆਂ ਖੜ ਜਾਂਦੀਆਂ ਨੇ ਇਸ ਕਰਕੇ ਵੀ ਸਪेयर पार्ट ਨਹੀਂ ਆ ਰਿਹਾ ਤਨਖਾਹਾਂ ਨਹੀਂ ਵਰਕਰਾਂ ਨੂੰ ਮਿਲ ਰਹੀਆਂ ਹੁਣ ਸਾਡੀ ਤਨਖਾਹ ਕੱਲ 24 ਤਰੀਕ ਨੂੰ ਪਾਈ ਹੈ ਦੋ ਵਾਰੀ ਚੱਦੀ ਅੱਧੀ ਕਰਕੇ ਪਾਈ ਹੈ ਜੀ ਮੈਨੇਜਮੈਂਟ ਤੇ ਸਰਕਾਰ ਦਾ ਧੂਆਂ ਨਿਕਲਿਆ ਪਿਆ ਜੀ ਕਿ ਸਾਡੇ ਕੋਲ ਤਾਂ ਕਹਿੰਦੇ ਪੈਸੇ ਹੀ ਨਹੀਂ ਵਰਕਰ ਸਾਰਾ ਦਿਨ ਕੰਮ ਕਰਦੇ ਸਾਨੂੰ ਤਨਖਾਹ ਨਹੀਂ ਦਿੰਦੇ ਪਿਛਲੇ ਮਹੀਨੇ ਦੀ ਆ ਜਿਹੜਾ ਟੱਪ ਗਿਆ ਮਾਰਚ ਦੀ ਤਨਖਾਹ ਸਾਡੀ ਕੱਲ 24 ਤਰੀਕ ਨੂੰ ਆਈ ਉਹ ਵੀ ਅਸੀਂ ਸਨਰਚ ਕਰਕੇ ਪਵਾਈ ਹੈ ਜੀ ਦੀਪੂਆਂ ਦੇ ਗੇਟ ਬੰਦ ਕਰਕੇ ਰੈਲੀਆਂ ਕਰਕੇ ਫੇਰ ਅਸੀਂ ਦੋ ਵਾਰੀ ਚ ਤਨਖਾਹ ਪਾਈ ਹੈ ਸਾਡੀ ਤੇ ਇਹ ਤਾਂ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਵੀ ਬੱਸਾਂ ਖੜੀਆਂ ਨੇ ਇਹਨਾਂ ਦਾ ਤਾਂ ਬੁਰਾ ਹਾਲ ਹੀ ਸਾਡੀਆਂ ਬੱਸਾਂ ਦਾ ਕੋਈ ਫੇਰ ਪਟ ਨਹੀਂ ਆ ਰਿਹਾ ਕੋਈ ਤਨਖਾਹ ਨਹੀਂ ਮਿਲ ਰਹੀ ਸਰਦਾਰ ਜੀ ਜਿੱਥੇ ਬੱਸ ਸਟੈਂਡ ਬਾਹਰ ਜਾਣ ਦੀ ਗੱਲ ਹੋ ਰਹੀ ਹੈਗੀ ਵਪਾਰੀ ਲੋਕ ਕਸ਼ਰੀ ਲੋਕ ਧਰਦੇ ਤੇ ਬੈਠੇ ਤੁਸੀਂ ਉਸ ਤੋਂ ਜਿਹੜੇ ਕਿਵੇਂ ਦੇਖਦੇ ਕੋਈ ਅਸੀਂ ਵੀ ਉਹਨਾਂ ਦਾ ਸਵਰਥਨ ਕਰਦੇ ਆ ਜਿਹੜਾ ਬਰੂਧ ਚੱਲ ਰਿਹਾ ਜੀ ਅਸੀਂ ਕਹਿੰਦੇ ਵੀ ਜਿਹੜਾ ਬੱਸ ਸਟੈਂਡ ਆ ਨਾ ਵੀ ਜਿਹੜਾ ਬਣਿਆ ਹੋਇਆ ਹੈ ਸਾਡੀ ਪੀਆਰਟੀਸੀ ਦਾ ਬੱਸ ਸਟੈਂਡ ਆ ਸਾਡਾ ਪੀਆਰਟੀਸੀ ਨੂੰ ਤਾਂ ਕਿੰਨੀਆਂ ਦੁਕਾਨਾਂ ਨੇ ਸਾਰਾ ਜਿਹੜਾ ਮੁਨਾਫਾ ਹੈ ਏਪੀਆਰਟੀਸ ਨੂੰ ਆ ਰਿਹਾ ਉੱਥੇ ਜਾ ਕੇ ਖਬਰਾਂ ਕਿਹਦੇ ਕੋਲ ਆਊਗਾ ਜੀ ਬਾਕੀ ਲੋਕਾਂ ਨੂੰ ਕਿੱਡੀ ਦਿੱਕਤ ਆਉਣੀ ਹੈ ਸਰਕਾਰੀ ਹਸਪਤਾਲ ਨੇੜੇ ਆ ਕਾਲਜ ਨੇੜੇ ਆ ਕਚੇਰੀ ਨੇੜੇ ਆ ਅਸੀਂ ਇਸ ਗੱਲ ਦਾ ਪੂਰਜੋਰ ਵਿਰੋਧ ਕਰਦੇ ਆ ਵੀ ਬੱਸ ਸਟੈਂਡ ਇੱਥੇ ਹੀ ਰਹਿਣਾ ਚਾਹੀਦਾ ਹੈ ਆਧਾਰ ਕਾ ਨੂੰ ਸਰਕਾਰ ਤਾਂ ਸਰਕਾਰ ਤਾਂ ਕਰ ਰਹੀ ਹੈ ਅੱবি ਅਸੀਂ ਮੰਨੀ ਹੈ ਬੱਸਾਂ ਪਾਵਾਂਗੇ ਲੋਕਾਂ ਨੂੰ ਸੂਤਰ ਦਵਾਂਗੇ ਕੀ ਲੱਗ ਰਿਹਾ ਹੈ ਵੀ ਇਹ ਚੱਲਣਗੇ ਚੱਲਣਗੇ ਨਹੀਂ ਉਹਨਾਂ ਤੋਂ ਨਹੀਂ ਜੀ ਪਹਿਲਾਂ ਵਾਲੀਆਂ ਵੀ ਤੁਹਾਡੇ ਸਾਹਮਣੇ ਉਦੋਂ ਲਾਰਜੀਆਂ ਬੱਸਾਂ ਵੱਡੀਆਂ-ਵੱਡੀਆਂ ਪਾਈਆਂ ਸੀ ਕੋਈ ਨਹੀਂ ਚੱਲੀ ਸੀ ਉਹ ਨਗਰ ਕੌਂਸਲ ਦੇ ਅੰਡਰ ਪਾਈਆਂ ਇਹਨਾਂ ਨੇ ਉਹ ਵੀ ਨਹੀਂ ਚੱਲੀਆਂ ਮੁੜ ਕੇ ਉਹ ਮੁਲਾਜ਼ਮ ਵਿਚਾਰੇ ਠੇਕੇਦਾਰੀ ਸਿਸਟਮ ਤੇ ਜਿਹੜੇ ਭਰਤੀ ਕੀਤੇ ਸੀ ਉਹ ਸਾਡੀ ਪੀਆਰਟੀਸੀ ਚ ਮਰਜ਼ੀ ਕਰਦੇ ਉਹ ਬੱਸਾਂ ਖੁਰਦ-ਬੁਰਦ ਹੋ ਗਈਆਂ ਐਸੀ ਤਰ੍ਹਾਂ ਹੁਣ ਇਹ ਕੋਈ ਸੈਂਟਰ ਦੀ ਪਾਲਿਸੀ ਹੈ ਉਹਦੇ ਵਿੱਚ ਇਹ 400 ਬੱਸ ਪਾਰੇ ਆ ਇਲੈਕਟ੍ਰੋਨਿਕ ਬੱਸਾਂ ਬਣੀਆਂ ਜੀ ਸਾਨੂੰ ਤਾਂ ਲੱਗਦਾ ਨਹੀਂ ਵੀ ਉਹ ਵੀ ਚੱਲਣਗੀਆਂ ਜੀ ਪਹਿਲੇ ਪਹਿਲੇ ਨਹੀਂ ਬੱਸਾਂ ਦੀ ਹਾਲਤ ਕਿਹੋ ਜੀ ਪਹਿਲਾਂ ਇਹਦੀ ਤਰਸ ਜੋਗ ਆਦਾ ਹਾਲਤਾ ਜੀ ਕੰਡਮ ਹੈ ਜੀ ਬਿਲਕੁਲ ਜਮਾ ਰਸਤੇ ਚ ਖੜੀਆਂ ਰਹਿੰਦੀਆਂ ਨੇ ਜੀ ਕੋਈ ਕਿਤੇ ਖੜ ਗਈ ਕੋਈ ਕਿਤੇ ਖੜ ਗਈ ਚਿੱਟੇ ਹਾਥੀ ਬਣੇ ਪਏ ਆ ਸਾਡੀਆਂ ਕਿਹੜੀ ਲਾਲ ਬੱਸਾਂ ਕਿੰਨੀਆਂ ਕਿ ਖੜੀਆਂ ਜੀ ਛੋਟ ਨੇ ਬਸਾਂ ਕਿੰਨੀਆਂ ਲਾਲ ਬੱਸਾਂ ਤੂੰ ਜਾ ਕੇ ਸਾਰੀਆਂ ਖੜੀਆਂ ਜੀ ਇੱਕ ਦੋ ਹੀ ਚੱਲਦੀਆਂ ਉਹ ਵੀ ਡਰਾਈਵਰ ਆਪਦੇ ਕੋਲੋਂ ਪੈਸੇ ਲਾ ਕੇ ਕੋਈ ਵੈਂਟਰਾ ਧਰਾ ਲੈਂਦਾ ਹੈ ਉਈ ਉਹਦਾ ਮਾੜਾ ਮੋਟਾ ਕੰਮ ਕਰਾ ਕੇ ਡਰਾਈਵਰ ਦਾ ਭਮਾ ਚਲਾ ਲਏ ਜੀ ਮੈਨੇਜਮੈਂਟ ਉਹਨੂੰ ਚਲਾ ਕੇ ਰਾਜ਼ੀ ਨਹੀਂ ਹੈਗੀ ਪਿੰਡ ਵੱਲੋਂ ਵੀ ਕੋਈ ਐਦਾ ਜਿਹਾ ਆਫਰ ਆਈ ਹੈ ਕਿ ਅਸੀਂ ਬੈਂਟਰ ਰਖਾ ਦਨੇ ਆਪਸੇ ਆਜੇ ਇਧਰ ਪੱਕੇ ਪਿੰਡ ਤੋਂ ਆਈ ਸੀ ਇੱਕ ਵਾਰੀ ਮੈਨੂੰ ਮੈਂ ਉਧਰ ਚੱਲਦਾ ਰਿਹਾ ਪਿੱਛੇ ਜਿਹ ਮਹੀਨਾ ਕ ਪਹਿਲਾ ਆਇਆ ਉਹ ਕਹਿੰਦੇ ਯਾਰ ਅਸੀਂ ਪੈਸੇ ਇਕੱਠੇ ਕਰਕੇ ਦੇ ਦਾਂਗੇ ਮੈਂ ਕਿਹਾ ਵੀ ਬੈਂਟਰੀ ਹੈ ਨਹੀਂ ਮੈਂ ਵੀ ਜਿਹੜਾ ਜੀ ਉੱਥੇ ਕੋਈ ਮਹੀਨਾ ਵੀ ਦਿਨ ਉੱਥੇ ਡਿਊਟੀ ਕੀਤੀ ਆ ਮੈਂ ਆਪਦੇ ਕੋਲੋਂ ਤਲਵੰਡੀ ਸਾਬੋ ਤੋਂ ਬੈਂਟਰੀ ਧਰਾ ਕੇ ਉਹ ਗੱਡੀਆਂ ਨਾ ੱੱਕੇ ਨਾਲ ਸਟਾਰਟ ਨਹੀਂ ਹੁੰਦੀਆਂ ਜਿਹੜੀਆਂ ਕਿਲ ਇਹ ਆਪਦੇ ਕੋਲੋਂ ਮੈਂ ਉਹ ਬੈਟਰੀ ਧਰਾਇਓ ਤੇ ਚ 2000 ਰੁਪਏ ਖਰਚਾ ਕੀਤਾ ਤਾਂ ਉਹ ਵੀ ਨਾ ਡੂੜ ਨਾ ਚੱਲੀ ਐ ਇੱਕ ਕਿਰਾਇਆ ਇੱਕ ਪਾਸੇ ਫ੍ਰੀ ਕੀਤਾ ਜਾਂਦਾ ਜਿਹੜੇ ਬੇ ਲੋੜੇ ਆ ਚਲੋ ਲੋਡ ਬੰਦ ਕੋ ਤਾਂ ਆਪਾਂ ਮੰਨ ਸਕਦੇ ਆ ਜਿਹੜੇ ਲੱਖ ਲੱਖ ਰੁਪਏ ਟੀਚਰਾਂ ਸਾਹਿਬ ਵੀ ਲੈਂਦੀਆਂ ਉਹ ਵੀ ਫ੍ਰੀ ਜਾ ਰਹੀਆਂ ਪਰ ਦੂਸਰੇ ਪਾਸੇ ਸਰਕਾਰ ਕੋਲੇ ਬੈਟਰੀ ਤੇ ਜਾਂ ਟਾਇਰ ਕੋਲ ਨੂੰ ਪੈਸੇ ਨਹੀਂ ਕਿਵੇਂ ਦੇਖਦੇ ਆ aadhar card ਦੇਖੋ ਜੀ aadhar card ਦਾ ਸਾਨੂੰ ਕੋਈ ਨਹੀਂ ਹੈਗਾ ਇਹ ਸਰਕਾਰਾਂ ਦੇਖੋ ਆਪਣੀਆਂ ਵੋਟਾਂ ਵਟੋਣ ਵਾਸਤੇ ਕਰਦੀਆਂ ਨੇ ਇਹ ਕੈਪਟਨ ਸਾਹਿਬ ਕਰਕੇ ਗਏ ਆ ਗਾਂ ਆਮ ਆਦਮੀ ਪਾਰਟੀ ਵੀ ਹੋਈ ਇਹਨਾਂ ਨੇ ਵੀ ਆਉਣ ਵਾਲਾ ਸਮਾਂ ਇਹ ਵੀ ਦੀ ਬੰਦ ਕਰਦੇ ਅਸੀਂ ਨਹੀਂ ਕਹਿੰਦੇ ਵੀ ਬੰਦ ਕਰੋ ਇਹ ਤਾਂ ਕਹਿੰਦਾ ਸਾਡਾ ਪੈਸਾ ਦਿਓ ਸਾਡਾ ਕਰੋੜਾਂ ਅਰਬਾਂ ਖਰਪਰ ਰੁਪਿਆ ਖੜਿਆ ਵੀ ਇਹ ਸਰਕਾਰ ਕਿੰਨੀ ਉਹ ਦਿੰਦੇ ਨਹੀਂ ਜੇ ਇਹ ਜੋ ਦੇਢ ਦਾ ਸਾਡੀ ਤਨਖਾਹ ਨਾ ਆਜੇ ਅਸੀਂ ਤਾਂ ਕਹਿੰਦੇ ਆ ਫ੍ਰੀ ਕਰੋ ਚਾਹੇ ਹੋਰ ਕਰਦੇ ਬਜ਼ੁਰਗਾਂ ਨੂੰ ਵੀ ਕਰਦੇ ਫਰੀ ਸਾਨੂੰ ਜਿਹੜਾ ਬਣਦਾ ਸਾਡਾ ਪੈਸਾ ਬਣਦਾ ਉਹ ਸਾਨੂੰ ਦੇਵੇ ਸਰਕਾਰ ਨਹੀਂ ਜੇ ਵੈਸੇ ਆਪਾਂ ਦੇਖਿਆ ਜੀ ਇਹ ਕੋਈ ਵੀ ਸਹੂਲਤਾਂ ਲੋਡ ਬੰਦ ਨੂੰ ਚਾਹੀਦੀ ਹੈ ਬੇਲੋੜੀ ਤਾਂ ਨਹੀਂ ਸਰਕਾਰ ਨੂੰ ਦੇਣੀ ਚਾਹੀਦੀ ਦੇਖੋ ਜੀ ਇਹ ਤਾਂ ਪਹਿਲਾਂ ਅੰਗਰੇਜ਼ਾਂ ਦੇ ਸਮੇਂ ਤੋਂ ਵੀ ਸੀਗਾ ਵੀ ਉਹ ਤਾਂ ਕਹਿੰਦੇ ਵੀ ਫ੍ਰੀ ਆਪਿੰਡਾਂ 'ਚ ਜਾ ਕੇ ਦੇਖ ਲੋ ਤੁਸੀਂ ਮੋਦੀ ਨੇ ਸਕੀਮਾਂ ਬਣਾਈਆਂ ਕਿਸੇ ਨੂੰ ਪਹੁੰਚਦੀ ਤਾਂ ਕੁਧਿਆੜੀ ਤੇ ਵੀ ਨਹੀਂ ਜਾਂਦਾ ਕਿਸੇ ਨੂੰ ਕਣਕ ਦੇਤੀ ਕਿਸੇ ਨੂੰ ਆਟਾ ਦੇਤਾ ਜਿਹੜੇ ਲੋਕ ਭਖਾਰੀ ਬਣਾਤੇ ਜੀ ਇਹਨਾਂ ਦੀ ਇਹ ਸਰਕਾਰਾਂ ਦੀਆਂ ਪਾਲਿਸੀਆਂ ਨੇ